ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਅਗਮ ਅਗੋਚਰ ਦਰਸ ਤੇਰਾ ਸੋ ਪਾਏ ਜਿਸ ਮਸਤਕ ਭਾਗ। ਆਪ ਕਿਰਪਾਲ ਕਿਰਪਾ ਪ੍ਰਭ ਧਾਰੀ, ਸਤਿਗੁਰ ਬਖਸ਼ਿਆ ਹਰਿ ਨਾਮ। ਕਲਯੁਗ ਉਧਾਰਿਆ ਗੁਰਦੇਵ, ਮਲ ਮੂਤ ਮੂੜ ਜੇ ਮੁਗਧ ਹੋਤੇ, ਸਭ ਲੱਗੇ ਤੇਰੀ ਸੇਵ। ਰਹਾਉ। ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ, ਸਭ ਮਹਿ ਰਹਿਆ ਸਮਾਏ। ਧਰਮ ਰਾਜਾ ਬਿਸਮਾਦ ਹੋਆ, ਸਭ ਪਈ ਪੈਰੀ ਪਾਏ। ਸਤਜੁਗ ਤ੍ਰੇਤਾ ਦੁਆਪਰ ਭਣੀਐ, ਕਲਯੁਗ ਊਤਮੋ ਜੁਗਾ ਮਾਹੇ। ਅਹਿ ਕਰ ਕਰੇ ਸੋ ਅਹਿ ਕਰ ਪਾਏ, ਕੋਈ ਨ ਪਕੜੀਐ ਕਿਸੈ ਥਾਏ। ਹਰ ਜੀਉ ਸੋਈ ਕਰਹਿ, ਜੇ ਭਗਤ ਤੇਰੇ ਜਾਚਹਿ। ਇਹੋ ਤੇਰਾ ਬਿਰਦ, ਕਰ ਜੋੜ ਨਾਨਕ ਦਾਨ ਮੰਗੈ, ਆਪਣਿਆਂ ਸੰਤਾਂ ਦੇਹ ਹਰ ਦਰਸ। ਹਰ ਜੀਉ ਸੋਈ ਕਰਹਿ, ਜੇ ਭਗਤ ਤੇਰੇ ਜਾਚਹਿ। ਇਹੋ ਤੇਰਾ ਬਿਰਦ, ਕਰ ਜੋੜ ਨਾਨਕ ਦਾਨ ਮੰਗੈ, ਆਪਣਿਆਂ ਸੰਤਾਂ ਦੇਹ ਹਰ ਦਰਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਆਸਾ ਮਹੱਲਾ ਪੰਜਵਾਂ, 12ਵੇਂ ਘਰ ਦਾ ਪੰਜਵਾਂ ਸ਼ਬਦ ਤੇ ਲੜੀਵਾਰ ਦਾ 140 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 406 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਕਲਯੁਗ ਉਧਾਰਿਆ ਗੁਰਦੇਵ, ਕਹਿੰਦੇ ਮੇਰੇ ਗੁਰਦੇਵ ਭਾਵ ਗੁਰੂ ਨਾਨਕ ਸਾਹਿਬ ਨੇ ਕਲਯੁਗ ਵਿੱਚ ਆ ਕੇ ਉਧਾਰ ਕਰਾਉਣਾ ਕੀਤਾ ਜੀਵਾਂ ਦਾ। ਕਿਹੜੇ ਜੀਵਾਂ ਦਾ? ਮਲ ਮੂਤ ਮੂੜ ਜੇ ਮੁਗਧ ਹੋਤੇ, ਸਭ ਲੱਗੇ ਤੇਰੀ ਸੇਵ। ਰਹਾਉ। ਕਹਿੰਦੇ ਗੰਦਗੀ ਦੇ ਬਰਾਬਰ, ਮੂਤ ਵਿਸ਼ਟਾ ਦੇ ਬਰਾਬਰ, ਮੂੜ ਮੂਰਖ ਮਨੁੱਖ, ਤੇ ਜੇ ਮੁਗਧ ਹੋਤੇ, ਜੇ ਮੂਰਖ ਭਾਵ ਨਾਮ ਤੋਂ ਹੀਣੇ ਸਨ, ਸਭ ਲੱਗੇ ਤੇਰੀ ਸੇਵ, ਸਾਰੇ ਮੇਰੇ ਪ੍ਰਮਾਤਮਾ ਤੇਰੀ ਸੇਵ, ਤੇਰੀ ਸਿਮਰਨ ਵਿੱਚ ਲੱਗ ਗਏ ਨੇ। ਕਿਉਂ? ਕਿਉਂਕਿ ਕਲਯੁਗ ਵਿੱਚ ਆ ਕੇ ਧੰਨ ਗੁਰੂ ਨਾਨਕ ਸਾਹਿਬ ਨੇ ਨਾਮ ਦਾ ਚੱਕਰ ਐਸਾ ਚਲਾ ਦਿੱਤਾ ਹੈ, ਨਾਮ ਦੀ ਬਖਸ਼ਿਸ਼ ਰਹਿਮਤ ਐਸੀ ਕੀਤੀ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਅਗਮ ਅਗੋਚਰ ਦਰਸ ਤੇਰਾ, ਸੋ ਪਾਏ ਜਿਸ ਮਸਤਕ ਭਾਗ। ਅਗਮ ਭਾਵ ਅਗੰਮਤਾ ਤੋਂ ਰਹਿਤ, ਅਗੋਚਰ ਕਰਮ ਨੇਤਰਾਂ ਗਿਆਨ ਨੇਤਰਾਂ ਦੀ ਪਹੁੰਚ ਤੋਂ ਪਕੜ ਤੋਂ ਪਰੇ, ਦਰਸ ਤੇਰਾ, ਤੇਰਾ ਦਰਸ਼ਨ ਰੂਪ, ਸੋ ਪਾਏ ਉਹੀ ਪਾਣਾ ਕਰਦਾ ਭਾਈ, ਜਿਸ ਮਸਤਕ ਭਾਗ, ਜਿਹਦੇ ਚੰਗੇ ਕਰਮ ਨੇ, ਉਹੀ ਉਸ ਪਰਮਾਤਮਾ ਦਾ ਅੱਪੜਨਾ ਕਰਦਾ, ਜਿਹਨੂੰ ਸਤਿਗੁਰੂ ਸੁਖਮਨੀ ਸਾਹਿਬ ਜੀ ਕਹਿੰਦੇ ਨੇ, ਰੂਪ ਨ ਰੇਖ ਨ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ।
ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੁ ਪ੍ਰਸੰਨ। ਜਿਹਦੇ ਤੇ ਖੁਸ਼ ਹੋ ਜਾਏ, ਦਿਆਲੂ ਕਿਰਪਾਲੂ ਹੋ ਜਾਏ, ਉਸੇ ਨੂੰ ਆਪਣਾ ਦੀਦਾਰਾ ਗਮਤਾ ਤੋਂ ਰਹਿਤ, ਕਰਮ ਨੇਤਰਾ ਤੋਂ ਰਹਿਤ ਵਾਲਾ ਦੀਦਾਰਾ ਬਖਸ਼ਿਸ਼ ਕਰ ਦਿੰਦਾ ਹੈ, ਜਿਹਦੇ ਉਜਲੇ ਭਾਗ ਹੋ ਜਾਣ। ਆਪ ਕਿਰਪਾਲ ਕਿਰਪਾ ਪ੍ਰਭ ਧਾਰੀ, ਸਤਿਗੁਰ ਬਖਸ਼ਿਆ ਹਰਿ ਨਾਮ। ਮੇਰੇ ਸਤਿਗੁਰੂ ਨੇ ਆਪ ਕਿਰਪਾ ਧਾਰ ਕੇ, ਪਰਮਾਤਮਾ ਨੇ ਆਪ ਰਹਿਮਤ ਕਰਕੇ ਸਤਿਗੁਰੂ ਦੀ ਬਦੌਲਤ ਨਾਮ ਦੀ ਦਾਤ ਬਖਸ਼ਿਸ਼ ਕਰਨੀ ਕੀਤੀ ਹੈ। ਕਲਯੁਗ ਉਧਾਰਿਆ ਗੁਰਦੇਵ, ਮਲ ਮੂਤ ਮੂੜ ਜੇ ਮੁਗਧ ਹੋਤੇ, ਸਭ ਲੱਗੇ ਤੇਰੀ ਸੇਵ ਰਹਾਉ। ਕਲਯੁਗ ਵਿੱਚ ਧੰਨ ਗੁਰੂ ਨਾਨਕ ਸਾਹਿਬ ਨੇ ਆ ਕੇ ਉਧਾਰ ਕਰਨਾ ਕੀਤਾ ਹੈ। ਗੰਦਗੀ ਦੇ ਬਰਾਬਰ, ਬਿਸ਼ਟਾ ਮੂਤ ਦੇ ਬਰਾਬਰ ਮੂਰਖ ਮਨੁੱਖ ਜੇ ਮੁਗਧ ਹੋਤੇ, ਨਾਮ ਤੋਂ ਹੀਣੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ ਫਸੇ ਹੋਏ ਜਿੰਨੇ ਵੀ ਸਨ, ਸਭ ਲੱਗੇ ਤੇਰੀ ਸੇਵ। ਸਾਰੇ ਮੇਰੇ ਪ੍ਰਮਾਤਮਾ ਤੇਰੀ ਸੇਵਾ ਵਿੱਚ ਧੰਨ ਗੁਰੂ ਨਾਨਕ ਸਾਹਿਬ ਨੇ ਲਾ ਦਿੱਤੇ। ਜਿਹੜੇ ਮੂਰਖ ਅੱਤ ਤੋਂ ਅੱਤ ਗੰਦਗੀ ਦੇ ਵੀ ਸਨ, ਉਹ ਵੀ ਤੇਰੀ ਸੇਵਾ ਵਿੱਚ ਲੱਗ ਗਏ। ਕਲਯੁਗ ਵਿੱਚ ਉਧਾਰ ਕੀਤਾ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ, ਸਭ ਮਹਿ ਰਹਿਆ ਸਮਾਏ। ਮੇਰੇ ਸਤਿਗੁਰੂ ਪ੍ਰਮਾਤਮਾ, ਤੂੰ ਆਪ ਕਰਨ ਵਾਲਾ ਹੈ, ਕਰਨ ਕਰਾਵਣ ਹਾਰ ਸੁਆਮੀ, ਖੇਲੇ ਵਿਸੈ ਅੰਤਰ ਜਾਮੀ। ਤੂੰ ਇਸ ਸੰਸਾਰ ਦੀ ਕਾਰ ਵਿਹਾਰ ਕਰਨ ਵਾਲਾ, ਕਾਰ ਵਿਹਾਰ ਕਰਾਉਣ ਵਾਲਾ ਤੇ ਸਾਰੇ ਸ੍ਰਿਸ਼ਟ ਦਾ ਕਰਤਾ ਪੁਰਖ ਤੇ ਸਭ ਨੂੰ ਧਰਤਾ ਆਸਰਾ ਦੇਣ ਵਾਲਾ, ਸਭ ਮਹਿ ਰਿਆ ਸਮਾਏ, ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਸਰਬ ਵਿਆਪਕ ਹੈ। ਧਰਮ ਰਾਜਾ ਬਿਸਮਾਦ ਹੋਆ, ਸਭ ਪਈ ਪੈਰੀ ਪਾਏ। ਧਰਮ ਰਾਜਾ ਵੀ ਦੇਖ ਕੇ, ਧਰਮਰਾਜ ਵੀ, ਕਿਉਂਕਿ ਧਰਮਰਾਜ ਨੂੰ ਹੁਕਮ ਹੈ ਮੈਂ ਸੱਚਾ ਧਰਮ ਵਿਚਾਰ, ਦੂਜਾ ਭਾਈ ਦੁਸ਼ਟ ਆਤਮਾ ਤੇਰੀ ਸਰਕਾਰ। ਧਰਮਰਾਜ ਨੂੰ ਧਰਮ ਦੀ ਵਿਚਾਰ ਕਰਨ ਦੇ ਲਈ ਕਿਹਾ, ਪਰ ਸਤਿਗੁਰੂ ਕਹਿੰਦੇ ਨੇ ਧਰਮ ਰਾਜਾ ਵੀ ਹੈਰਾਨ ਹੋਇਆ ਵੀ ਕਲਯੁਗ ਵਿੱਚ ਆ ਕੇ ਪਰਮਾਤਮਾ ਦੇ ਅੰਸ਼ ਨੇ, ਗੁਰੂ ਨਾਨਕ ਨੇ ਐਸੀ ਕਿਰਪਾ ਕੀਤੀ ਹੈ, ਸਭ ਪਈ ਪੈਰੀ ਪਾਏ, ਸਾਰੇ ਉਸ ਨਿਰੰਕਾਰ ਦੇ ਪੈਰੀ ਲੱਗ ਗਏ ਨੇ। ਮੇਰਾ ਲੇਖਾ ਜੋਖਾ ਕੌਣ ਲਏਗਾ, ਮੈਂ ਲੇਖਾ ਕਿਹਦਾ ਲਿਆਂਗਾ? ਸਾਰਾ ਮੇਰਾ ਨਰਕ ਸੁਰਗ ਖਾਲੀ ਹੋ ਗਿਆ, ਸਾਰਿਆਂ ਦਾ ਪਰਉਪਕਾਰ ਹੋ ਗਿਆ ਤੇ ਸਾਰੇ ਸਵਰਗਾਪੁਰੀ ਨੂੰ ਚਲੇ ਗਏ, ਮੈਂ ਕੱਲ ਬੈਠਾ ਇੱਥੇ ਕਿਹਦਾ ਲੇਖਾ ਜੋਖਾ ਕਰਾਂਗਾ? ਧਰਮਰਾਜ ਵੀ ਹੈਰਾਨ ਹੋਇਆ। ਸਤਜੁਗ ਤ੍ਰੇਤਾ ਦੁਆਪਰ ਪਣੀਐ, ਕਲਯੁਗ ਊਤਮੋ ਜੁਗਾ ਮਾਹੇ। ਕਹਿੰਦੇ ਸਤਜੁਗ ਦੇ ਵਿੱਚ ਪਹਿਲਾਂ ਸਤਜੁਗ ਤ੍ਰੇਤਾ ਦੁਆਪਰ ਚੰਗੇ ਮੰਨੇ ਜਾਂਦੇ ਸਨ, ਪਰ ਹੁਣ ਸਤਿਗੁਰੂ ਕਹਿੰਦੇ ਨੇ ਕਲਯੁਗ ਸਭ ਤੋਂ ਉੱਤਮ ਮੰਨਿਆ ਜਾਂਦਾ, ਸ੍ਰੇਸ਼ਟ।
ਕਲਯੁਗ ਵਿੱਚ ਇੱਕ ਖਿਨ ਇੱਕ ਚਿੱਤ, ਇੱਕ ਖਿਨ ਜੇ ਧਿਆਇਓ ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਖਿਨ ਇੱਕ ਚਿੱਤ ਵੀ ਜਪ ਲਿਆ ਤਾਂ ਉਹ ਵੀ ਜੰਮਣ ਮਰਨ ਦੇ ਵਿੱਚ ਨਹੀਂ ਆਉਂਦਾ। ਪਰ ਸਤਯੁਗ ਦੇ ਵਿੱਚ ਇੱਕ ਜਣਾ ਗਲਤੀ ਕਰਦਾ ਸੀ, ਪੂਰੇ ਸੰਸਾਰ ਨੂੰ ਭੋਗਣੀ ਪੈਂਦੀ ਸੀ। ਤ੍ਰੇਤੇ ਵਿੱਚ ਇੱਕ ਨੇ ਗਲਤੀ ਕੀਤੀ, ਪੂਰੀ ਨਗਰੀ ਨੂੰ ਭੋਗਣੀ ਪਈ ਹੈ, ਜਿਵੇਂ ਰਾਵਣ ਨੇ ਸੀਤਾ ਹਰਨ ਕੀਤਾ। ਤੇ ਦੁਆਪਰ ਦੇ ਵਿੱਚ ਇੱਕ ਨੇ ਗਲਤੀ ਕੀਤੀ ਹੈ, ਪੂਰੇ ਨਗਰੀ ਨੂੰ ਭੁਗਤਣੀ ਪਈ ਹੈ, ਜਿਵੇਂ ਸ਼੍ਰੀ ਕ੍ਰਿਸ਼ਨ ਦੀ ਗਲਤੀ ਪੂਰੀ ਨਗਰੀ ਨੂੰ ਭੁਗਤਣੀ ਪੈ ਗਈ। ਤੇ ਕਲਯੁਗ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਕਲਯੁਗ 'ਚ ਐਸਾ ਨੇਮ ਨਹੀਂ ਹੈ, ਜਿਹੜਾ ਕਰੇਗਾ ਸੋ ਭਰੇਗਾ। ਇਸ ਲਈ ਕਲਯੁਗ ਸਭ ਤੋਂ ਉੱਤਮ ਹੈ। ਕਿਸ ਤਰ੍ਹਾਂ ਭਰੇਗਾ? ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਇ। ਕਹਿੰਦੇ ਇਹ ਕਰ ਕਰੇ, ਕਹਿੰਦੇ ਇੱਕ ਹੱਥ ਕਰੇਗਾ ਦੂਜੇ ਹੱਥ ਨਿਰਣਾ ਮਿਲ ਜਾਏਗਾ। ਜਿਹੜਾ ਵੀ ਜੋ ਵੀ ਕਰੇਗਾ ਭਾਈ, ਉਹਨੂੰ ਇਸ ਸੰਸਾਰ ਵਿੱਚ ਇਸੇ ਜਾਮੇ ਦੇ ਵਿੱਚ ਭੁਗਤਣਾ ਪੈ ਜਾਏਗਾ। ਕਹਿਣ ਦਾ ਮਤਲਬ ਹੱਥ ਨਾਲ ਕਰਮ ਕਰਦਾ ਹੈ, ਉਹ ਉਸ ਦਾ ਫਲ ਉਹ ਹੱਥ ਹੀ ਪਾਉਂਦਾ। ਭਾਵ ਜੇਕਰ ਸੱਜੇ ਹੱਥ ਨਾਲ ਕੋਈ ਕਰਮ ਕਰਦਾ ਹੈ ਤਾਂ ਉਸ ਦਾ ਫਲ ਵੀ ਸੱਜਾ ਹੱਥ ਹੀ ਪਾਵੇਗਾ, ਖੱਬਾ ਨਹੀਂ ਪਾਏਗਾ। ਐਸਾ ਕਲਯੁਗ ਵਿੱਚ ਨੇਮ ਹੈ ਨਿਰੰਕਾਰ ਦਾ। ਕਹਿੰਦੇ ਇੱਕ ਹੱਥ ਕਰੇਗਾ ਉਸੇ ਹੱਥ ਨਿਰਣਾ ਵੀ ਮਿਲ ਜਾਏਗਾ। ਕੋਈ ਨਾ ਪਕੜੀਏ ਕਿਸੇ ਥਾਏ, ਕਿਸੇ ਦੇ ਰੋਕਿਆਂ ਨਿਰਣਾ ਰੁਕਣਾ ਨਹੀਂ। ਕਿਉਂਕਿ ਸਤਯੁਗ ਦੇ ਵਿੱਚ ਪੂਰਾ ਸੰਸਾਰ ਭੋਗਦਾ ਸੀ ਇੱਕ ਦੀ ਗਲਤੀ, ਤ੍ਰੇਤੇ ਦੇ ਵਿੱਚ ਪੂਰੀ ਨਗਰੀ ਭੋਗਦੀ ਸੀ ਤੇ ਦੁਆਪਰ ਵਿੱਚ ਪੂਰਾ ਸਰਬੰਸ ਭੋਗਦਾ ਹੈ। ਕਹਿੰਦੇ ਐਸਾ ਹੈ ਕਲਯੁਗ ਵਿੱਚ ਜਿਹੜਾ ਕਰੇਗਾ, ਜਿਹੜੇ ਹੱਥ ਨਾਲ ਕਰੇਗਾ ਉਸੇ ਹੱਥ ਭੋਗ ਲਏਗਾ ਭਾਈ। ਇਹ ਕਲਯੁਗ ਦਾ ਨੇਮ ਹੈ, ਕਿਸੇ ਦੇ ਪਕੜਿਆ ਰੁਕਣਾ ਨਹੀਂ ਹੈ ਨੇਮ। ਹਰ ਜੀਉ ਸੋਈ ਕਰਹਿ ਜੇ ਭਗਤ ਤੇਰੇ ਜਾਚਹਿ, ਇਹ ਤੇਰਾ ਬਿਰਦ। ਮੇਰੇ ਪ੍ਰਮਾਤਮਾ ਜੀ ਉਹੀ ਹੁੰਦਾ ਹੈ ਜੋ ਤੇਰਾ ਭਗਤ ਚਾਹੇ, ਕਿਉਂਕਿ ਗੌਤਮ ਰਿਖੀ ਨੇ ਐਸਾ ਚਾਹਿਆ, ਇੱਕ ਯੁੱਗ ਪਲਟ ਗਿਆ। ਆਣਾ ਇੱਥੇ ਵੀ ਸਤਯੁਗ ਤ੍ਰੇਤਾ ਦੁਆਪਰ ਬਣਿਆ ਆ, ਪਰ ਸਤਯੁਗ ਤੋਂ ਬਾਅਦ ਦੁਆਪਰ ਆਉਣਾ ਸੀ, ਪਰ ਤੇਰੇ ਭਗਤ ਦੀ ਬਦੌਲਤ ਇੱਕ ਯੁੱਗ ਪਲਟ ਕੇ ਸਤਯੁਗ ਤੋਂ ਬਾਅਦ ਦੁਆਪਰ ਆਉਣ ਦੀ ਬਜਾਏ ਤ੍ਰੇਤਾ ਯੁੱਗ ਪਹਿਲਾਂ ਆ ਗਿਆ। ਤੇ ਸਤਿਗੁਰੂ ਕਹਿੰਦੇ ਨੇ ਉਹੀ ਹੁੰਦਾ ਜੋ ਤੇਰੇ ਭਗਤ ਮੰਗਦੇ ਨੇ, ਜਾਚੈ ਭਾਵ ਮੰਗਦੇ ਨੇ, ਇਹੋ ਹੀ ਤੇਰਾ ਬਿਰਦਾ ਬਖਸ਼ਣਹਾਰ ਹੈ। ਜੋ ਭਗਤ ਕਹਿੰਦਾ ਤੂੰ ਸਿਰ ਮੱਥੇ ਕਰਕੇ ਮੰਨ ਲੈਣਾ। ਕਰ ਜੋੜ ਨਾਨਕ ਦਾਨ ਮੰਗੈ, ਆਪਣੇ ਸੰਤਾਂ ਦੇ ਹਰ ਦਰਸ। ਦਾਸ ਨਾਨਕ ਕਹਿੰਦਾ ਭਾਈ, ਦਾਸ ਨਾਨਕ ਤੇਰੇ ਤੋਂ ਦਾਤ ਹੱਥ ਜੋੜ ਕੇ ਮੰਗਣਾ ਕਰਦਾ, ਆਪਣੇ ਸੰਤਾਂ ਦਾ ਦਰਸ਼ਨ ਦੀਦਾਰਾ ਦੇ, ਜਿਹੜੇ ਪੂਰਨ ਨੇ ਤੇ ਉਹਨਾਂ ਦਾ ਦੀਦਾਰਾ ਦੇ ਕੇ ਮੈਨੂੰ ਵੀ ਗਰੀਬ ਨੂੰ ਨਿਵਾਜਣਾ ਕਰ, ਤਾਂ ਕਿ ਮੇਰਾ ਵੀ ਇਸ ਸੰਸਾਰ ਵਿੱਚ ਆਇਆ ਸਫਲਾ ਹੋ ਸਕੇ, ਮੇਰਾ ਵੀ ਇਸ ਧਰਤੀ ਤੇ ਨਾਮ ਜਪਿਆ ਸਫਲਾ ਹੋ ਸਕੇ। ਐਸੇ ਤੇਰੇ ਸਤਸੰਗੀਆਂ ਦੀ ਸੰਗਤ ਬਖਸ਼ਣੀ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ ਕਰੋ ਅਰਦਾਸ।
ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।